ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਆਓ ਆਪਾਂ ਸਾਰੇ ਜਾਣੇ ਰਲ ਕੇ ਰੱਬ ਦੇ ਦਾਸ ਔਰ ਦਾਸੀਆਂ ਵਾਸਤੇ ਪ੍ਰਾਰਥਨਾ ਕਰੀਏ। Hallelujah, hallelujah, hallelujah. ਹੇ ਸਵਰਗੀ ਪਿਤਾ ਪ੍ਰਭੂ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਨਾ ਬੋਲਾਂ, ਤੁਹਾਡਾ ਪਵਿੱਤਰ ਆਤਮਾ ਬੋਲੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਤੁਹਾਡਾ ਇਸ ਸੁੰਦਰ ਸਮੇਂ ਲਈ ਤੁਹਾਡਾ ਧੰਨਵਾਦ ਕਰਦਾ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਦੇ ਵਿੱਚ ਹਨ, ਮੈਂ ਉਹਨਾਂ ਵਾਸਤੇ ਪ੍ਰਾਰਥਨਾ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੂਹ ਦੇ ਦੁੱਗਣੇ ਮਸਹ ਨਾਲ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਰੱਬ ਦੇ ਦਾਸ ਔਰ ਦਾਸੀਆਂ ਪੰਜਾਬ ਤੋਂ ਬਾਹਰ ਹਨ, ਮੈਂ ਉਹਨਾਂ ਵਾਸਤੇ ਵੀ ਪ੍ਰਾਰਥਨਾ ਕਰਦਾ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਆਪਣੇ ਰੂਹ ਦੇ ਦੁੱਗਣੇ ਮਸਹ ਨਾਲ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਔਰ ਦਾਸੀਆਂ ਤੁਸੀਂ ਸਾਡੇ ਵਾਸਤੇ ਚਹਿਰਾਵੇ ਠਹਿਰਾ ਦਿੱਤੇ ਨੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਅਸੀਂ ਇਹਨਾਂ ਦੇ ਮੁਖ ਤੋਂ ਤੁਹਾਡੀ ਆਵਾਜ਼ ਨੂੰ ਸੁਣਦੇ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਸਾਡੇ ਨਾਲ ਕਿਹੜੀ ਗੱਲਬਾਤ ਕਰਨੀ ਚਾਹੁੰਦੇ ਹੋ? ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਔਰ ਦਾਸੀਆਂ ਉੱਤੇ ਦਇਆ ਕਰੋ, ਕਿਰਪਾ ਕਰੋ। ਖੁਦਾਵੰਦ ਯਿਸੂ ਮਸੀਹ, ਜੋ ਤੁਸੀਂ ਸਾਡੇ ਚਹਿਰਾਵੇ ਠਹਿਰਾ ਦਿੱਤੇ ਨੇ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਨੂੰ ਤੁਸੀਂ ਆਪਣੇ ਰੂਹ ਦੇ ਦੁੱਗਣੇ ਮਸਹ ਨਾਲ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਮੈਂ ਸਪੈਸ਼ਲ ਪ੍ਰਾਰਥਨਾ ਰੱਬ ਦੀ ਦਾਸੀ ਪਸਟਰ ਦੀਪਿਕਾ ਜੀ ਵਾਸਤੇ ਔਰ ਪਾਸਟਰ ਅਸ਼ੋਕ ਜੀ ਵਾਸਤੇ ਪ੍ਰਾਰਥਨਾ ਕਰਦੇ ਹਾਂ ਪਿਤਾ ਪਰਮੇਸ਼ਰ ਜੀ, ਜੋ ਇਸ ਟਾਈਮ ਉਹ ਮੋਹਾਲੀ ਵਿੱਚ ਜੋ ਤੁਹਾਡੀ ਸੇਵਾ ਕਈ ਕਰ ਰਹੇ ਨੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਮੈਂ ਸਪੈਸ਼ਲ ਪ੍ਰਾਰਥਨਾ 25 ਜੁਲਾਈ ਦੀ ਜੋ ਮੀਟਿੰਗ ਆ ਰਹੀ ਹੈ, ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਸ ਮੀਟਿੰਗ ਵਾਸਤੇ ਪ੍ਰਾਰਥਨਾ ਕਰਦਾ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਸ ਮੀਟਿੰਗ ਨੂੰ ਤੁਹਾਡੇ ਮੈਂ ਹੱਥਾਂ ਵਿੱਚ ਸੌਂਪ ਦਿੰਦਾ ਹਾਂ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਉਸ ਮੀਟਿੰਗ ਦੇ ਹਰ ਇੱਕ ਚੀਜ਼ ਜ਼ਰੂਰਤ ਨੂੰ ਤੁਸੀਂ ਪੂਰਿਆਂ ਕਰੋ, ਅਰੇਂਜਮੈਂਟ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਕਿਸੇ ਚੀਜ਼ ਦੀ ਕਮੀ ਘਟੀ ਨਾ ਆਵੇ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਔਰ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਔਰ ਦਾਸੀ ਨੂੰ ਉਸ ਮੀਟਿੰਗ ਵਿੱਚ ਰੂਹ ਦੇ ਦੁੱਗਣੇ ਤਿੱਗਣੇ ਮਸਹ ਨਾਲ ਇਸਤੇਮਾਲ ਕਰੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਰੱਬ ਦੇ ਦਾਸ ਔਰ ਦਾਸੀ ਨਾ ਬੋਲਣ। ਖੁਦਾਵੰਦ ਯਿਸੂ ਮਸੀਹ, ਤੁਹਾਡੇ ਪਵਿੱਤਰ ਆਤਮਾ ਤੁਸੀਂ ਖੁਦ ਉਸ ਮੀਟਿੰਗ ਵਿੱਚ ਬੋਲੋ। ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਜਿੰਨੇ ਵੀ ਕਲੀਸਿਆ ਭੈਣ ਭਾਈ ਉਸ ਮੀਟਿੰਗ ਵਿੱਚ ਆਉਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਸਾਰਿਆਂ ਨੂੰ ਰੂਹ ਦੇ ਮਸਹ ਦੇ ਨਾਲ ਭਰਨਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਸਾਰਿਆਂ ਦੀ ਯੋਜਨਾ ਨੂੰ ਪੂਰਿਆਂ ਕਰਨਾ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ। ਹੇ ਪਿਤਾ ਪਰਮੇਸ਼ਰ ਜੀ, ਕੋਈ ਵੀ ਮੁਸ਼ਕਲ, ਕੋਈ ਵੀ ਰੁਕਾਵਟ ਉਸ ਮੀਟਿੰਗ ਦੇ ਵਿੱਚ ਨਾ ਆਵੇ ਪਿਤਾ ਪਰਮੇਸ਼ਰ ਜੀ, ਸਾਰਾ ਇੰਤਜ਼ਾਮ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਤੁਹਾਡੇ ਪਵਿੱਤਰ ਦੂਤ ਉਸ ਜਗ੍ਹਾ ਨੂੰ ਘੇਰ ਕੇ ਰੱਖਣ, ਤੁਹਾਡੀ ਰਾਖੀ ਨਿਗਵਾਨੀ ਹੋਵੇ ਖੁਦਾਵੰਦ ਯਿਸੂ ਮਸੀਹ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਰੱਬ ਦੇ ਦਾਸ ਔਰ ਦਾਸੀ ਨੂੰ ਇਸਤੇਮਾਲ ਕਰ ਰਹੇ ਹੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਹਨਾਂ ਦੀ ਰਾਖੀ ਨਿਗਵਾਨੀ ਕਰੋ, ਇਹਨਾਂ ਦੇ ਘਰ ਪਰਿਵਾਰ ਦੇ ਬੱਚਿਆਂ ਵਾਸਤੇ ਔਰ ਕਲੀਸਿਆ ਵਾਸਤੇ ਪ੍ਰਾਰਥਨਾ ਕਰਦੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਔਰ ਚਰਚ ਇਹ ਗਰੋ ਕਰੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਇਸ ਚਰਚ ਦੀ ਕਲੀਸਿਆ ਵਧੇ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਤੁਸੀਂ ਹਰ ਇੱਕ ਚੀਜ਼ ਦਾ ਅਰੇਂਜਮੈਂਟ ਕਰੋ ਪਿਤਾ ਪਰਮੇਸ਼ਰ ਜੀ। ਤੁਹਾਡੇ ਪਵਿੱਤਰ ਦੂਤ ਰਾਖੀ ਨਿਗਵਾਨੀ ਕਰਨ ਔਰ ਪਿਤਾ ਪਰਮੇਸ਼ਰ ਜੀ, ਅਸਮਾਨੀ ਪਿਤਾ ਪਰਮੇਸ਼ਰ ਜੀ ਹੈਲਪਰ ਔਰ ਸਾਡੀ ਮਦਦ ਕਰਨ ਖੁਦਾਵੰਦ ਯਿਸੂ ਮਸੀਹ। ਜੋ ਅਸੀਂ ਜਗ੍ਹਾ ਲੈਣੀ ਇਸ ਚਰਚ ਬਣਾਉਣ ਵਾਸਤੇ, ਜਗ੍ਹਾ ਦਾ ਅਰੇਂਜਮੈਂਟ ਕਰੋ, ਪੈਸਿਆਂ ਦਾ ਅਰੇਂਜਮੈਂਟ ਕਰੋ ਖੁਦਾਵੰਦ ਯਿਸੂ ਮਸੀਹ, ਹਰ ਇੱਕ ਤਰ੍ਹਾਂ ਦਾ ਅਰੇਂਜਮੈਂਟ ਕਰੋ। ਔਰ ਪਿਤਾ ਪਰਮੇਸ਼ਰ, ਜੋ ਅਸੀਂ ਰੈਂਟ ਦੇ ਰਹੇ ਹਾਂ ਪਿਤਾ ਪਰਮੇਸ਼ਰ, ਇਸ ਰੈਂਟ ਦਾ ਵੀ ਇੰਤਜ਼ਾਮ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਉਸ ਭਵਨ ਨੂੰ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ, ਰੱਬ ਦੇ ਦਾਸ ਔਰ ਦਾਸੀ ਨੂੰ ਵੀ ਤੁਹਾਡੇ ਹੱਥਾਂ ਵਿੱਚ ਸੌਂਪ ਦਿੰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਆਪਣੇ ਰੂਹ ਦੀ ਮਸਹ ਦੇ ਨਾਲ ਚਲਾਓ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ। ਜੋ ਵੀ ਕਲੀਸਿਆ, ਜੋ ਵੀ ਭੈਣ ਭਾਈ ਆਵੇ, ਸਾਰਿਆਂ ਦੇ ਬੰਧਨ ਟੁੱਟਣ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਪ੍ਰਾਰਥਨਾ ਕਰਦੇ ਸਮੇਂ ਕੋਈ ਸਾਡੇ ਕੋਲ ਵੱਧ ਘੱਟ ਅੱਖਰ ਬੋਲਿਆ ਗਿਆ ਹੋਵੇ ਪਿਤਾ ਪਰਮੇਸ਼ਰ, ਕੋਈ ਦੇਖਣ ਨਾਲ, ਕੋਈ ਸੋਚਣ ਨਾਲ, ਕੋਈ ਬੋਲਣ ਦੇ ਨਾਲ ਜੋ ਕਿ ਪਾਪ ਗੁਨਾਹ ਹੋਇਆ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਸੀਂ ਮਾਫ ਕਰੋ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਤੁਸੀਂ ਸਾਡੀ ਪ੍ਰਾਰਥਨਾ ਨੂੰ ਸੁਣ ਲਿਆ ਖੁਦਾਵੰਦ ਯਿਸੂ ਮਸੀਹ, ਅਸੀਂ ਯਕੀਨ ਤੇ ਵਿਸ਼ਵਾਸ ਕਰਦੇ ਹਾਂ ਖੁਦਾਵੰਦ ਯਿਸੂ ਮਸੀਹ ਪਿਤਾ ਪਰਮੇਸ਼ਰ ਜੀ। ਜੋ ਕੁਛ ਵੀ ਮੰਗਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਅਤ ਜਲਾਲੀ ਪਵਿੱਤਰ ਨਾਮ ਵਿੱਚ ਮੰਗਦੇ ਹਾਂ, ਆਮੀਨ।